ਤੇ ਨਾਲ ਸਾਹਿਬ ਸੱਚੇ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਇੱਕ ਹੋਰ ਕਿਰਪਾ ਕਰ ਦਿੱਤੀ, ਜਿੱਥੇ ਉਹਨਾਂ ਸਮਝਾ ਦਿੱਤਾ। ਕਹਿੰਦੇ ਜਿਹੜੇ ਜੀਵ ਗੁਰੂ ਦੇ ਗਿਆਨ ਨੂੰ ਛੱਡ ਕੇ, ਗੁਰਮਤਿ ਦੀ ਰੌਸ਼ਨੀ ਨੂੰ ਛੱਡ ਕੇ, ਸਤਿਗੁਰੂ ਜੀ ਦੇ ਉਪਦੇਸ਼ ਦਾ ਤਿਆਗ ਕਰਕੇ, ਗੁਰੂ ਦੀ ਸਿੱਖਿਆ ਤੋਂ ਵਾਂਝੇ ਰਹਿ ਕੇ ਨਾ ਅੰਮ੍ਰਿਤ ਵੇਲਾ ਸੰਭਾਲਦੇ ਨੇ, ਨਾ ਸੰਧਿਆ ਵੇਲੇ ਸੰਭਾਲਦੇ ਨੇ, ਨਾ ਕਦੇ ਉਹਨਾਂ ਦੇ ਮੂੰਹੋਂ ਵਾਹਿਗੁਰੂ ਨਿਕਲਦਾ, ਨਾ ਕਦੇ ਉਹ ਗੁਰੂ ਦੇ ਦਰਸ਼ਨ ਕਰਦੇ ਨੇ, ਤੇ ਨਾ ਉਹ ਜੀਵਨ ਦੇ ਵਿੱਚ ਕੋਈ ਕਾਰਜ ਕਰਨ ਲੱਗਿਆਂ ਇਸ ਗੱਲ ਦਾ ਖਿਆਲ ਕਰਦੇ ਨੇ ਕਿ ਸਾਨੂੰ ਗੁਰੂ ਸਾਹਿਬ ਨੇ ਹੁਕਮ ਕੀ ਕੀਤਾ। ਕਹਿੰਦੇ ਕੇਵਲ ਤੇ ਕੇਵਲ ਆਪਣੇ ਮਨ ਦੀ ਮਰਜ਼ੀ ਕਰਦੇ ਨੇ, ਫਿਰ ਮਨ ਤਾਂ ਗਲਤ ਪਾਸੇ ਲੈ ਕੇ ਜਾਏਗਾ। ਤੇ ਫਿਰ ਸਾਹਿਬ ਜੀ ਨੇ ਸਮਝਾਇਆ, ਕਹਿੰਦੇ ਇਹੋ ਜਿਹੇ ਭੂਤਨਿਆਂ ਦੀ ਬਹੁ ਗਿਣਤੀ ਹੈ ਜਗਤ ਦੇ ਵਿੱਚ। ਤੇ ਉਹਨਾਂ ਦੇ ਬਚਨ ਕੀ ਨੇ, ਪੜ੍ਹੋ ਕਿਤੇ ਪੰਜ ਸੌ ਤੇ ਛਪੰਜਾ ਅੰਗ ਤੇ। ਕਹਿੰਦੇ ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ। ਫਿਰ ਕੀ ਕਹਿੰਦੇ? ਕਹਿੰਦੇ ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਕਹਿੰਦੇ ਜਿਹੜੇ ਕਲਯੁਗ ਦੇ ਪ੍ਰਭਾਵ ਦੇ ਵਿੱਚ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਆ ਗਏ, ਤੇ ਉਹ ਕਰਮ ਵੀ ਭੈੜੇ ਕਰ ਰਹੇ ਨੇ, ਮੰਦੇ ਕਰ ਰਹੇ ਨੇ, ਰੱਬੀ ਯਾਦ ਤੋਂ ਟੁੱਟੇ ਹੋਏ ਨੇ। ਕਹਿੰਦੇ ਉਹ ਸਾਰਾ ਪਰਿਵਾਰ ਹੀ ਭੂਤਨਿਆਂ ਦਾ। ਸ਼ਬਦ ਵੇਖੋ ਵਰਤੇ ਗੁਰੂ ਜੀ ਨੇ, ਕਹਿੰਦੇ ਪੁੱਤ ਜਨੂਰਾ, ਕਹਿੰਦੇ ਉਹ ਪੁੱਤਰ ਵੀ ਜਿਹੜਾ ਕਲਯੁਗੀ ਪ੍ਰਭਾਵ ਦੇ ਅਧੀਨ ਹੈ, ਗੁਰੂ ਤੋਂ ਟੁੱਟਿਆ ਹੋਇਆ, ਕਹਿੰਦੇ ਉਹ ਵੀ ਜਿੰਨ ਹੈ। ਧੀ ਜਨੂਰੀ, ਕਹਿੰਦੇ ਧੀ ਵੀ ਜਿਹੜਾ ਹੈ ਉਹ ਭੂਤਨਿਆਂ ਦੀ ਕਿਸਮ ਦੇ ਵਿੱਚ ਹੀ ਆਉਂਦੀ ਹੈ, ਜਨੌਰੀ ਹੈ। ਕਹਿੰਦੇ ਜੋਰੂ ਜਿਨ੍ਹਾਂ ਦਾ ਸਿਕਦਾਰ, ਤੇ ਕਹਿੰਦੇ ਉਸ ਘਰ ਦੀ ਰਹਿਣ ਵਾਲੀ ਜਿਹੜੀ ਮੁਖੀ ਹੈ, ਬੀਬੀ ਔਰਤ ਹੈ, ਜੇ ਬੱਚੇ ਟੁੱਟੇ ਹੋਏ ਨੇ ਤੇ ਉਹ ਵੀ ਰੱਬ ਨਾਲੋਂ ਟੁੱਟੀ ਹੋਈ ਹੋਵੇਗੀ, ਕਿਉਂਕਿ ਜੇ ਉਹ ਪਰਮਾਤਮਾ ਨਾਲ ਜੁੜੀ ਹੁੰਦੀ ਫਿਰ ਇਹ ਵੀ ਜਿਹੜਾ ਹੈ ਇਹਨਾਂ ਤੇ ਵੀ ਥੋੜ੍ਹੀ ਬਹੁਤੀ ਜੋ ਕਿਰਪਾ ਹੈ ਉਹ ਵਰਤਦੀ ਹੈ, ਇਹ ਵੀ ਉਸ ਪਰਮਾਤਮਾ ਦੇ ਨਾਲ ਜੁੜੇ ਹੋਏ ਹੁੰਦੇ। ਹੁਣ ਇਹ ਗੁਰਬਾਣੀ ਦਾ ਸਿਧਾਂਤ ਹੈ। ਲੋਕ ਕੁਝ ਕਹੀ ਜਾਣ ਭੂਤ ਪ੍ਰੇਤ ਇਹੋ ਜਿਹਾ ਹੁੰਦਾ, ਕਿਉਂਕਿ ਇਸ ਭੂਤ ਪ੍ਰੇਤ ਦੇ ਨਾਂ ਤੇ ਡਰਾਇਆ ਵੀ ਬੜਾ ਜਾਂਦਾ। ਪਰ ਸਾਡਾ ਗੁਰੂ ਕੌਣ ਹੈ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਸ ਲਈ ਅਸੀਂ ਤਾਂ ਉਹੀ ਗੱਲ ਕਵਾਂਗੇ ਨਾ, ਉਹੀ ਗੱਲ ਮੰਨਾਂਗੇ ਜੋ ਸਾਨੂੰ ਗੁਰੂ ਜੀ ਕਿਰਪਾ ਕਰਕੇ ਸਮੱਤ ਦਿੰਦੇ ਨੇ। ਕਿਹੜਾ ਮਨੁੱਖ ਕੀ ਕਹਿੰਦਾ, ਇਸ ਭਰਮ ਜਾਲ ਦੇ ਵਿੱਚ ਪਾ ਕੇ ਲੁੱਟਿਆ ਵੀ ਬੜਾ ਜਾਂਦਾ ਹੈ। ਕਰਮ ਕਾਂਡ ਵੀ ਬਥੇਰੇ ਹੋ ਰਹੇ ਨੇ ਸਮਾਜ ਦੇ ਵਿੱਚ। ਅੱਜ ਦੇ ਇਸ ਪੜ੍ਹੇ ਲਿਖੇ ਯੁੱਗ ਦੇ ਵਿੱਚ ਵੀ ਟੂਣੇ ਟਮਾਣੇ ਹੋ ਰਹੇ ਨੇ, ਕਿਉਂਕਿ ਉੱਥੇ ਵੀ ਜਿਹੜਾ ਹੈ ਇਹ ਭੂਤ ਪ੍ਰੇਤਾਂ ਦਾ ਪ੍ਰਭਾਵ, ਇਹਨਾਂ ਆਤਮਾਵਾਂ ਦੀ ਗੱਲ ਕੀਤੀ ਜਾਂਦੀ ਹੈ।
ਪਰ ਜੋ ਗੁਰਬਾਣੀ ਸਾਨੂੰ ਸਿਧਾਂਤ ਦਿੰਦੀ ਹੈ, ਕਹਿੰਦੇ ਬੰਦਿਆ ਉਹਨਾਂ ਦੀ ਗੱਲ ਛੱਡ, ਜੇ ਤੂੰ ਪਰਮਾਤਮਾ ਦੇ ਨਾਮ ਤੋਂ ਟੁੱਟਿਆ ਹੋਇਆ ਹੈ ਤੇ ਤੇਰੇ ਵਰਗਾ ਹੋਰ ਕੋਈ ਪ੍ਰੇਤ ਹੋ ਹੀ ਨਹੀਂ ਸਕਦਾ, ਤੂੰ ਆਪ ਹੀ ਪ੍ਰੇਤ ਹੈ।